ਕਰ ਤੁਮ ਪੈ ਅਰਦਾਸ।
ਤੇਰੀ ਰਾਸ।
ਮਾਤ ਪਿਤਾ ਹਮ
ਬਾਰਿਕ ਤੇਰੀ।
ਤੁਮਰੇ ਸੂਤਰ
ਤਾਰੇ, ਤੁਮਸੇ ਹੋਏ ਸੋ ਆਗਿਆਕਾਰੀ।
ਤੁਮਰੀ ਗਤ ਮਿਤ ਤੁਮੀ ਜਾਣੀ।
ਨਾਨਕ ਦਾਸ ਕੋਈ ਨਾਉ ਨ ਜਾਣੈ ਮੇਰਾ।
ਪੌੜੀ। ਪ੍ਰਿਥਮ ਭਗਉਤੀ ਸਿਮਰ ਕੈ ਸ੍ਰੀ ਗੁਰੂ ਨਾਨਕ ਲਏ ਧਿਆਈ, ਅੰਗਦ ਤੇ ਗੁਰੂ ਅਮਰਦਾਸ ਰਾਮਦਾਸ ਕਲਗੀਧਰ ਪਾਤਸ਼ਾਹ ਜੀਓ। ਸਾਹਿਬ ਤੇ ਹੋਣਾ ਜੀ ਸਹਾਈ, ਸਾਹਿਬ ਤੇ ਹੋਵੋ ਜੀ ਸਹਾਈ, ਹਾਜ਼ਰਾ ਜੋ ਜਾਹਰਾ ਜੋ, ਸਰਬ ਕਲਾ ਭਰਪੂਰ। ਚਵਰ ਤਖਤ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਮਹਾਤਮ ਦਰਸ ਦੀਦਾਰ ਵੱਲ ਧਿਆਨ ਧਾਰੋ। ਸਰਬੱਤ ਸਾਧ ਸੰਗਤ ਮਾਈ ਭਾਈ ਬੋਲਣਾ ਜੀ ਸ੍ਰੀ
ਵਾਹਿਗੁਰੂ, ਸ੍ਰੀ ਵਾਹਿਗੁਰੂ।
ਗੁਰੂ ਜੀ ਕੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਸਰੂਪੇ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨੇ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ, ਸਿੱਖੀ ਸਿਦਕ ਲਿਆ, ਤੇਰਾ ਭਾਣਾ ਤੇ ਭਗਤਾਂ ਸਰਬੱਤਰਾ ਗੁਰੂ ਘਰਾਂ ਗੁਰੂ ਕੇ ਲੰਗਰਾਂ ਸਰੋਵਰੋ ਜੀ ਕਾ ਧਿਆਨ ਧਾਰੋ। ਸਰਬੱਤ ਸਾਧ ਸੰਗਤ ਮਾਈ ਭਾਈ ਗੁਰਮੁਖ ਪ੍ਰੇਮੀ ਬੋਲਣਾ
ਜੀ ਸ੍ਰੀ ਵਾਹਿਗੁਰੂ, ਸ੍ਰੀ ਵਾਹਿਗੁਰੂ।
ਨੌ ਨਾਥ 84 ਸਿੱਧ, ਬਾਬਾ ਸੁਖਚੰਦ, ਬਾਬਾ ਲਖਮੀ ਚੰਦ, ਬਾਬਾ ਗੁਰਦਿੱਤਾ, ਤਿੰਨ ਦਿਨ ਦਾ ਟੇਕਾ। ਜੋ ਵਰ ਮੰਗਿਆ ਸੋਈ ਵਰ ਦਿੱਤਾ। ਸ੍ਰੀ ਗੁਰੂ ਨਾਨਕ ਭਗਵਾਨ ਦੇਵ ਸਾਹਿਬ ਕੇ ਪਵਿੱਤਰ ਚਰਨੋਂ ਕਮਲੋਂ ਕਾ ਧਿਆਨ ਧਾਰੋ। ਸਰਬੱਤ ਸਾਧ ਸੰਗਤ ਮਾਈ ਭਾਈ ਗੁਰਮੁਖ ਸ਼੍ਰੀ ਚਰਨਾਂ ਦੀ ਚੜ੍ਹਦੀ ਹੋਵੇ ਕਲਾ, ਤੇਰੇ ਭਾਣੇ ਸਰਬੱਤ
ਭਲਾ ਹੋਵੇ।
ਜਾ ਤੇ ਪ੍ਰਸੰਨ ਭਏ
ਮਹਾਮੁਨਿ ਦੇਵਨ ਤਪ ਮੈਂ ਸੁਖ ਪਾਵੈ।
ਚਰਚਾ ਕਰੈ
ਇਕ ਬੇਦ ਹਰੈ ਭਵ ਤਾਪ ਹਰੈ ਨਿਰਧਨ ਲਗਾਵੈ।
ਚੱਲੇ ਤਾਰੇ ਪਤੰਗ ਅਪੰਗਲ ਭਵ ਸੁਰ ਸਾਜਨ।
ਓਏ ਠੀਕ ਹੈ, ਜੇ ਕਰਤੇ ਹਾਂ, ਚੱਲ ਕੋਈ ਗੱਲ ਨਹੀਂ।
ਚਾਰ ਖਾਣੇ ਚਾਰ ਬਾਣੇ, ਚੰਦ ਸੁਰਤ ਪੌਣ ਪਾਣੀ, ਧਰਤੀ ਆਕਾਸ ਪਤਾਲ। 33 ਕਰੋੜ ਦੇਵੀ ਦੇਵਤਾ ਜੀ ਕੇ ਪਵਿੱਤਰ ਚਰਨ ਕਮਲੋਂ ਜੀ ਕਾ ਧਿਆਨ ਧਰ, ਸਰਬੱਤਰ ਸਾਧ ਸੰਗਤ ਸਮਾਈ ਭਾਈ ਗੁਰਮੁਖ ਪ੍ਰੇਮੀ ਬੋਲਣਾ ਜੀ ਸ੍ਰੀ
ਵਾਹਿਗੁਰੂ, ਸ੍ਰੀ ਵਾਹਿਗੁਰੂ।
ਆਪ ਜੀ ਦੇ ਗੁਰਸਿੱਖ ਪ੍ਰੇਮੀਆਂ ਨੂੰ ਸਿੱਖੀ ਦਾਨ, ਰਹਿਤ ਦਾਨ, ਕੇਸ ਦਾਨ, ਵਿਵੇਕ ਦਾਨ, ਭਰੋਸਾ ਦਾਨ, ਦਾਨਾ ਸਰਦਾਰ ਨਾਮ ਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਸਵਾਰ ਚੌਕੀਆਂ ਝੰਡੇ, ਜੁਗੋ ਜੁਗ ਅਟਲ ਧਰਮ ਕਾ ਜੈ ਜੈਕਾਰ ਹੋਵੇ। ਤਿਨ ਕਾ ਧਿਆਨ ਧਰ, ਸਰਬੱਤਰ ਸਾਧ ਸੰਗਤ ਸਮਾਈ ਭਾਈ ਬੋਲਣਾ ਜੀ ਸ੍ਰੀ
ਵਾਹਿਗੁਰੂ, ਸ੍ਰੀ
ਬੋਲਣਾ ਜੀ ਸਤਿਨਾਮ ਸ੍ਰੀ ਵਾਹਿਗੁਰੂ। ਬਿਰਥੀ ਨਾ ਹੋਵੇ ਜਨ ਕੀ ਅਰਦਾਸ, ਨਾਨਕ ਜੋੜ ਗੋਬਿੰਦ ਕਾ ਪੂਰਨ ਗੁਣ ਤਾਸ। ਲੇਖਾ ਕਦੇ ਨਾ ਛੂਟੀਐ, ਖਿਨ ਖਿਨ ਭੂਲਣਹਾਰ। ਬਖਸ਼ਣਹਾਰੈ ਬਖਸ਼ ਲੈ ਨਾਨਕ ਪਾਰ ਉਤਾਰ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਹਰ ਜੀਉ ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ ਸਤਿਗੁਰੂ, ਨਿਓਟਿਆਂ ਦੀ ਓਟ ਸਤਿਗੁਰੂ, ਮਿਹਰਬਾਨ ਦਾਤਾਰ ਪਾਤਸ਼ਾਹ ਜੀ, ਉਹ ਆਪ ਜੀ ਦੇ ਪਵਿੱਤਰ ਚਰਨ ਕਮਲ ਕਲਾ।
ਜਾਤੇ ਪ੍ਰਸੰਨ ਪਈ ਹੈ ਮਾਮੁ ਦੇਵ ਕਿਸ ਤਪ ਮੈਂ ਜਤੀ। ਡੰਡੌਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ। ਪ੍ਰਭੂ ਨਾਨਕ ਦੇ ਕਾ ਹੱਥ। ਵਾਹਿਗੁਰੂ ਜੀ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਾਧ ਸੰਗੈ ਹਰ ਹਰ ਨਾਮ ਚਿਤਾਰਾ। ਸਹਿਜ ਪਾਉ ਗੁਰ ਪੂਰਾ ਭੇਟਿਓ ਵਡ ਭਾਗੀ, ਜਾਂ ਕੋ ਅੰਤ ਨਾਹੀ ਪਾਰਾਵਾਰਾ। ਉਸ ਤੋਂ ਉਪਰੰਤ ਗੱਦੀ ਨਸ਼ੀਨ ਬਾਬਾ ਜਗਤਾਰ ਸਿੰਘ ਜੀ, ਜੋ ਭਾਈ ਇੱਥੇ ਪ੍ਰਬੰਧਕ ਧੰਨ ਧੰਨ ਬਾਬਾ ਰਾਮ ਜੋਗੀ ਪੀਰ ਮਹਾਰਾਜ ਦੇ ਪਵਿੱਤਰ ਸਥਾਨ ਦੀ ਸੇਵਾ ਕਰਦੇ ਨੇ, ਉਹ ਵੀ ਆਪਣਾ ਸਿਰਪਾਉ ਪ੍ਰਬੰਧਕਾਂ ਵੱਲੋਂ ਲੈਣ ਦੀ ਕਿਰਪਾਲਤਾ ਕਰਨ ਭਾਈ। ਬੋਲੇ ਸੋ ਨਿਹਾਲ। ਸਰਦਾਰ ਬਘੇਲ ਸਿੰਘ ਦੇ ਬੇਟਿਆਂ ਨੂੰ ਬੇਨਤੀ ਹੈ ਵੀ ਉਹ ਆਪਣਾ ਆ ਕੇ ਸਿਰਪਾਉ ਭਾਈ ਪ੍ਰਬੰਧਕਾਂ ਵੱਲੋਂ ਲੈਣ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਦੇਗ ਵਰਤ ਰਹੀ ਹੈ ਪਹਿਲਾਂ।